ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਝੋਨਾ ਲੱਗ ਰਿਹਾ ਤੇ ਜਿਹੜੀਆਂ ਮੱਕੀਆਂ ਫਰਵਰੀ ਦੇ ਵਿੱਚ ਬਿਜਾਈਆਂ ਹੋਈਆਂ ਸੀ, ਹੁਣ ਉਹ ਵੱਢੀਆਂ ਜਾ ਰਹੀਆਂ। ਮੇਰੇ ਹੱਥ ਦੇ ਵਿੱਚ ਝੋਨਾ, ਜਿਹਨੂੰ ਦੱਸਣ ਦੀ ਲੋੜ ਨਹੀਂ ਹੈਗੀ ਵੀ ਕਿੰਨਾ ਕੁ ਪਾਣੀ ਪੀਂਦਾ, ਬਰਸਾਤ ਨਹੀਂ ਇਹ ਪਲਦਾ ਹੈਗਾ। ਮੇਰੇ ਹੱਥ ਦੇ ਵਿੱਚ ਮੱਕੀ ਹੈ ਜਿਹੜੀ ਕਿ ਇਹਦੀ ਨਾਨੀ ਲੱਗਦੀ ਹੈ ਤੇ ਅੱਜ ਕੱਲ੍ਹ ਇਹ ਜ਼ਿਆਦਾ ਮਸ਼ਹੂਰ ਹੈ ਝੋਨੇ ਦੇ ਨਾਲੋਂ, ਕਿਉਂਕਿ ਰੇਟ ਚੰਗਾ ਚੱਲ ਰਿਹਾ। ਕਾਫੀ ਵੱਡੇ ਪੱਧਰ ਤੇ ਇੰਡੀਆ ਦੇ ਵਿੱਚ ਲਗਭਗ ਡੇਢ ਸੌ ਪਲਾਂਟ ਰਨਿੰਗ ਦੇ ਵਿੱਚ ਆ ਗਏ ਇਥਨਲ ਦੇ, ਪ੍ਰੋਡਕਸ਼ਨ ਓਨੀ ਹੋ ਨਹੀਂ ਰਹੀ, ਤਾਈਓ ਸਟੇਟ ਗਵਰਨਮੈਂਟ ਵੀ ਸਪੋਰਟ ਕਰ ਰਹੀ ਹੈਗੀ ਹੈ। ਫਰਵਰੀ ਦੇ ਵਿੱਚ ਬੈਸਟ ਸਪਰਿੰਗ ਵਿੰਡੋ ਹੈਗੀ ਆ, ਜਿਹਦੇ ਵਿੱਚ ਬਹੁਤ ਸਾਰੀਆਂ ਕਿਸਮਾਂ ਲੱਗਦੀਆਂ ਹੈਗੀਆਂ। ਹੋਰ ਕਾਫੀ ਫਸਲਾਂ ਨੂੰ ਮੱਕੀ ਖਾ ਰਹੀ ਹੈ, ਇਹਦਾ ਬੀਜ ਨਹੀਂ ਪੂਰਾ ਹੋ ਰਿਹਾ, ਪਰ ਜਦੋਂ ਇੱਕ ਖਾਸ ਬੀਜ ਮਗਰ ਆਪਾਂ ਚੱਲ ਪੈਂਦੇ ਹੈਗੇ ਆ ਤਾਂ ਫਿਰ ਉਹਦੀ ਅਵੇਲੇਬਿਲਟੀ ਨਹੀਂ ਹੁੰਦੀ, ਉਹ ਡੁਪਲੀਕੇਟ ਵੀ ਬਹੁਤ ਜ਼ਿਆਦਾ ਵਿਕ ਜਾਂਦਾ, ਫਿਰ ਆਪਣਾ ਸਾਰਾ ਬਜਟ ਖਰਾਬ ਹੋ ਜਾਂਦਾ, ਪ੍ਰੋਡਕਸ਼ਨ ਵੀ ਨਹੀਂ ਆਉਂਦੀ, ਝਾੜ ਵੀ ਨਹੀਂ ਆਉਂਦਾ, ਰੇਟ ਵੀ ਨਹੀਂ ਮਿਲਦਾ। ਇਸ ਤਰ੍ਹਾਂ ਦੀ ਇੱਕ ਮੱਕੀ ਦੀ ਵੈਰਾਈਟੀ ਦਿਖਾ ਰਿਹਾ ਹੈਗਾ, ਜਿਨ੍ਹਾਂ ਦੇ ਆਪਾਂ ਸਾਇੰਟਿਸਟ ਦੇ ਨਾਲ ਵੀ ਗੱਲਬਾਤ ਕਰਾਂਗੇ, ਫਾਰਮਰ ਦਾ ਖੇਤ ਵੀ ਤੁਹਾਨੂੰ ਦਿਖਾਵਾਂਗੇ, ਜਿਹਦਾ ਕਿ ਸਪਰਿੰਗ ਦੇ ਵਾਸਤੇ ਬਹੁਤ ਵਧੀਆ ਗ੍ਰੇਨ ਪ੍ਰੋਡਕਸ਼ਨ ਦੇ ਵਾਸਤੇ ਸੈਗਮੈਂਟ ਆਇਆ ਹੈਗਾ, ਜਿਹਦੀਆਂ ਖਾਸ ਖਾਸੀਅਤਾਂ ਵੀ ਤੁਹਾਨੂੰ ਦਿਖਾਵਾਂਗੇ, ਲੱਗਿਆ ਹੋਇਆ ਖੇਤ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਐਥਨਲ ਪਲਾਂਟ ਦੇ ਵਿੱਚ ਸਿਰਫ ਇਕੱਲਾ ਐਥਨੋਲ ਹੀ ਨਹੀਂ ਬਣਦਾ, ਉਹਦੀ ਵੇਸਟੇਜ ਤੋਂ ਅੱਗੇ ਜਾ ਕੇ ਫੀਡ ਵੀ ਬਣਦੀ ਹੈ। ਮਤਲਬ ਕਿ ਇਹ ਵਾਰੀ-ਵਾਰੀ ਤੁਹਾਡੇ ਤੱਕ ਪਹੁੰਚਣਾ, ਤੁਹਾਡੀ ਗੱਡੀ ਦੇ ਵਿੱਚ ਵੀ ਇਹ ਯੂਜ਼ ਹੋਣਾ ਪੈਟਰੋਲ ਡੀਜ਼ਲ ਦੇ ਵਿੱਚ ਪੈ ਕੇ, ਤੇ ਇਹੀ ਚੀਜ਼ ਤੁਹਾਡੇ ਪਸ਼ੂਆਂ ਨੇ ਵੀ ਖਾਣੀ ਹੈਗੀ ਹੈ। ਇਹ ਬੜੀ ਆਉਣ ਵਾਲੇ ਟਾਈਮ ਦੀ ਫਿਊਚਰ ਫਾਰਮਿੰਗ ਦੇ ਵਿੱਚ ਬਿਗ ਬਿਗ ਸੈਗਮੈਂਟ ਹੋਣ ਵਾਲਾ ਹੈਗਾ। ਤੇ ਆਪਾਂ ਤੁਹਾਨੂੰ ਮਿਲਾਉਣੇ ਹੈਗੇ ਆ ਸਾਇੰਟਿਸਟ ਦੇ ਨਾਲ। ਟੈਕਨੀਕਲ ਸੈਸ਼ਨ ਨੂੰ ਧਿਆਨ ਨਾਲ ਸੁਣਿਓ ਤੇ ਫਾਰਮਰ ਫੀਡਬੈਕ ਵੀ ਧਿਆਨ ਨਾਲ ਸੁਣਿਓ ਕਿ ਖੇਤ ਦੇ ਵਿੱਚ ਖੜ੍ਹ ਕੇ ਬਹੁਤ ਸਾਰੇ ਫਾਰਮਰ ਨੇ ਇਨਫੋਰਮੇਸ਼ਨ ਲਈ ਹੈਗੀ ਆ, ਜਾਣਕਾਰੀ ਦਾ ਆਦਾਨ ਪ੍ਰਦਾਨ ਹੋਇਆ ਹੈਗਾ, ਜਿਹੜੀ ਆਉਣ ਵਾਲੇ ਸੀਜ਼ਨ ਦੇ ਵਿੱਚ ਤੁਹਾਡੇ ਲਈ ਆਧਾਰ ਦਾ ਕੰਮ ਕਰੇਗੀ ਤੇ ਇੱਕ ਸਸਤੇ ਬੀਜ ਦੇ ਨਾਲ ਤੁਸੀਂ ਇੱਕ ਚੰਗੀ ਸ਼ੁਰੂਆਤ ਕਰਕੇ ਵਧੀਆ ਝਾੜ ਲੈ ਸਕਦੇ ਹੋ।
ਮੇਰਾ ਨਾਮ Jaspal Singh, Prabhat Agri Biotech Limited as a regional manager ਮੈਂ ਪੰਜਾਬ ਦੇਖ ਰਿਹਾ। ਅੱਜ ਅਸੀਂ ਸੁਲਤਾਨਪੁਰ ਲੋਧੀ ਦੇ ਵਿੱਚ ਸਾਡੀ ਜੋ ਪ੍ਰਭਾਤ ਦੀ ਮੱਕੀ ਹੈ, ਉਹਦੇ ਦੇਖਣ ਵਾਸਤੇ ਅਸੀਂ ਪਹੁੰਚੇ। ਜੋ ਪ੍ਰਭਾਤ ਸੀਡ ਦੀ ਬਾਈ ਨੜਿਨਵੇਂ ਗਜਨੀ ਸਾਡਾ ਸਪਰਿੰਗ ਕੋਰਨ ਦੀ ਮੱਕੀ ਹੈ, ਸਭ ਤੋਂ ਪਹਿਲਾਂ ਤਾਂ ਜਲਦੀ ਪੱਕ ਕੇ ਤਿਆਰ ਹੁੰਦੀ ਹੈ। ਦੂਸਰਾ ਦੀ ਜਿਹੜੀ ਜਿਹੜੀ ਟਿਪ ਫਿਲਿੰਗ ਹੈ, ਉੱਪਰ ਤੱਕ ਭਰੀ ਭਰੀ ਹੋਈ ਹੈ। ਤੀਸਰਾ ਕੀ ਹੈ, ਇਹਦਾ ਜਿਹੜਾ ਕਲਰ ਹੈ ਬਹੁਤ ਵਧੀਆ ਹੈ। ਔਰ ਚੌਥਾ ਜਿਹੜਾ ਇਹਦੇ ਵਿੱਚ ਸਟੈਂਡੇਬਿਲਟੀ ਹੈ। ਅਗਰ ਜੀ ਤੁਸੀਂ ਜ਼ਿਆਦਾ ਪੈਦਾਵਾਰ ਲੈਣੀ ਹੈ ਤਾਂ ਤੁਸੀਂ ਇਹਦੀ ਦਸ ਫਰਵਰੀ ਤੋਂ ਲੈ ਕੇ ਅਠਾਈ ਫਰਵਰੀ ਤੱਕ ਰਾਈਟ ਵਿੰਡੋ ਦੇ ਵਿੱਚ ਬਿਜਾਈ ਕਰ ਸਕਦੇ ਹੋ। ਜਿਹੜੀ ਇਹਦੀ ਪੈਦਾਵਾਰ ਹੈ ਜੀ ਬਾਈ ਨੜਿਨਵੇਂ ਗਜਨੀ ਦੀ ਐਵਰੇਜ ਪੈਦਾਵਾਰ ਹੈ ਜੋ ਉਹ ਪੰਤਾਲੀ ਕੁਇੰਟਲ ਸੰਤਾਲੀ ਕੁਇੰਟਲ ਸੁੱਕੀ ਦੀ ਆਉਂਦੀ ਹੈ। ਅਗਰ ਫਾਰਮਰ ਦਾ ਮੈਨੇਜਮੈਂਟ ਅੱਛਾ ਹੈ ਤਾਂ ਉਹ ਪੰਜਾਹ ਕੁਇੰਟਲ ਤੱਕ ਵੀ ਜਾ ਸਕਦਾ ਹੈ। ਜਿੰਨੀ ਵੀ ਜੀ ਹੋਰ ਅਗਰ ਕੰਪਨੀ ਦੀ ਡੁਪਲੀਕੇਸੀ ਹੋਰਾਂ ਦੀ ਆਂਦੀ ਹੈ, ਲੇਕਿਨ ਸਾਡਾ ਕੰਪਨੀ ਦਾ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਕਹਿੰਦੇ ਹਾਂ ਕਿ ਸਾਡਾ ਜਦੋਂ ਵੀ ਪੈਕਟ ਖਰੀਦਣਾ ਹੈ, ਕਿਊ ਆਰ ਕੋਡ ਨੂੰ ਸਕੈਨ ਕਰਨਾ ਹੈ, ਤੁਹਾਡਾ ਮੋਬਾਈਲ ਨੰਬਰ ਤੇ ਤੁਹਾਡਾ ਜਿਹੜਾ ਨਾਮ ਹੈ ਉਹਦੇ ਵਿੱਚ ਭਰ ਦੇਣਾ, ਤਾਂ ਤੁਹਾਨੂੰ ਡੁਪਲੀਕੇਸੀ ਦਾ ਤੇ ਓਰੀਜਨਲ ਦਾ ਪਤਾ ਲੱਗ ਜਾਊਗਾ ਤੇ ਕੰਪਨੀ ਕੋਲੇ ਰਿਕਾਰਡ ਰਹਿ ਜਾਊਗਾ ਤੁਹਾਡਾ।
ਆ ਦੇਖੋ ਜੀ, ਬਾਕੀ ਤਾਂ ਇਹ ਫਾਰਮਰ ਮੈਨੇਜਮੈਂਟ ਤੇ ਡਿਪੈਂਡ ਕਰਦਾ ਹੈ। ਐਵਰੇਜ ਇਹਦੀਆਂ ਨੰਬਰ ਆਫ ਰੋ ਆ ਜਿਹੜੇ ਦਾਣਿਆਂ ਦੀ ਲਾਈਨ ਹੈ, ਉਹ ਅਠਾਰਾਂ ਹੈ ਔਰ ਜੋ ਆਪਣੇ ਉੱਪਰ ਤੱਕ ਦਾਣੇ ਆ ਇੱਕ ਲਾਈਨ ਦੇ ਵਿੱਚ ਇਕਤਾਲੀ ਤੋਂ ਚਾਲੀ ਦਾਣੇ ਆ ਜੀ। ਜੋ ਬਾਈ ਨੜਿਨਵੇਂ ਪ੍ਰਭਾਤ ਦੀ ਮੱਕੀ ਹੈ ਜੀ, ਇਹ ਜਿਹੜੀ ਡਿੱਗਣ ਪ੍ਰਤੀ ਸਹਿਨਸ਼ੀਲਤਾ ਹੈ। ਅਗਰ ਤੁਸੀਂ ਕਿਸਾਨਾਂ ਨੂੰ ਮੇਰਾ ਸੁਝਾਅ ਕਿ ਇਹਨੂੰ ਨੌਂ ਇੰਚ ਤੇ ਲਾਓ ਤਾਂ ਇਹਨੂੰ ਡਿੱਗਣ ਦੀ ਕੋਈ ਪ੍ਰੋਬਲਮ ਨਹੀਂ। ਆਮ ਜਿਹੜੀਆਂ ਵੀ ਅਦਰ ਕੰਪਨੀਆਂ ਦੀਆਂ ਪ੍ਰਚਲਿਤ ਬੀਜਾਂ ਸਪਰਿੰਗ ਕਾਰਨ ਦੇ ਵਿੱਚ, ਉਹਦੇ ਨਾਲੋਂ ਜਿਹੜੀ ਪ੍ਰਭਾਤ ਗਜਨੀ ਬਾਈ ਨੜਿਨਵੇਂ ਇੱਕ ਹਜ਼ਾਰ ਰੁਪਿਆ ਜਿਹੜਾ ਸੀਡ ਹੈ ਸਸਤਾ ਮਾਰਕੀਟ ਨਾਲੋਂ। ਤਾਂ ਤੁਹਾਡੇ ਚਾਰ ਫਾਇਦੇ ਹੈ: ਸਮਾਂ ਘੱਟ ਲੈਂਦੀ ਹੈ, ਪੈਦਾਵਾਰ ਜ਼ਿਆਦਾ ਲੈਂਦੀ ਹੈ, ਦੂਸਰਾ ਕੀ ਹੈ ਕਿ ਜਿਹੜਾ ਸਾਡਾ ਬੀਜ ਹੈ ਉਹ ਸਸਤਾ ਹੈ। ਤੇ ਮੇਰੀ ਕਿਸਾਨ ਭਰਾਵਾਂ ਨੂੰ ਇਹ ਅਪੀਲ ਹੈ ਕਿ ਤੁਸੀਂ ਪ੍ਰਭਾਤ ਸੀਡ ਦਾ ਬਾਈ ਨੜਿਨਵੇਂ ਲਗਾਓ। ਧੰਨਵਾਦ ਜੀ।
ਮੇਰਾ ਨਾਮ ਗੁਰਮੀਤ ਸਿੰਘ ਜੀ, ਤਹਿਸੀਲ ਸੁਲਤਾਨਪੁਰ ਲੋਧੀ ਹੈ ਜੀ, ਪਿੰਡ ਤਲਵੰਡੀ ਚੌਧਰੀਆਂ। ਤੇ ਅਸੀਂ ਆਲੂਆਂ ਦੀ ਖੇਤੀ ਕਰਦੇ ਹਾਂ ਜੀ। ਆਲੂਆਂ ਤੋਂ ਬਾਅਦ ਮੱਕੀ ਦੀ ਖੇਤੀ ਕਰੀਦੀ ਹੈ ਜੀ। ਜੀ ਪੱਚੀ ਫਰਵਰੀ ਨੂੰ ਹੋਈ ਹੈ ਜੀ। ਇਹ ਨਪੈਟਿਕ ਪਲੰਟਰ ਦੇ ਨਾਲ ਬਿਜਾਈ ਕੀਤੀ ਗਈ ਹੈ ਜੀ।
ਠੀਕ ਹੈ।
ਇਸ ਦੇ ਵਿੱਚ ਡੀ ਏ ਪੀ ਜੀ ਸੌ ਕਿਲੋ।
ਠੀਕ ਹੈ।
ਤੇ ਯੂਰੀਆ ਡੇਢ ਸੌ ਕਿਲੋ ਜੀ।
ਪੋਟਾਸ਼?
ਪੋਟਾਸ ਵੀਹ ਪੱਚੀ ਕਿਲੋ ਪਾਈ ਹੈ ਜੀ। ਇਹਦੀ ਹਾਈਟ ਲਗਭਗ ਸੱਤ ਅੱਠ ਸੱਤ ਤੋਂ ਅੱਠ ਫੁੱਟ।
ਠੀਕ ਹੈ ਜੀ।
ਨੂੰ ਕੋਈ ਖਾਸ ਸਮੱਸਿਆ ਨਹੀਂ ਆਈ, ਟਾਂਡਾ ਮੋਟਾ ਇਹਦਾ ਜੀ। ਡਰ ਲੱਗਦਾ ਸੀ ਜੀ ਨਕਲੀ ਅਸਲੀ ਦਾ, ਲੇਕਿਨ ਬੀਜ ਵਧੀਆ ਨਿਕਲਿਆ ਜੀ ਇਹ ਤੇ ਮਿਲ ਗਿਆ ਸੌਖਾ ਹੀ। ਤੇ ਪੈਕਟ ਦੇ ਉੱਤੇ ਕਿਊ ਆਰ ਕੋਡ ਲੱਗਾ ਹੋਇਆ, ਉਹਦੇ ਨਾਲ ਚੈੱਕ ਕੀਤਾ ਪਤਾ ਲੱਗ ਜਾਂਦਾ ਜੀ ਅਸਲੀ ਆ ਕਿ ਨਕਲੀ ਆ। ਦੂਜੇ ਕਿਸਾਨਾਂ ਨੂੰ ਇਹੋ ਕਹਿਣਾ ਕਹਾਂਗੇ, ਮੱਕੀ ਦੂਸਰੇ ਏਰੀਆ 'ਚ ਵੀ ਲੱਗਦੀ ਆ, ਹੋਰ ਵੀ ਲੱਗਦੇ ਆ, ਇਹ ਵੀ ਬੀਜ ਬਹੁਤ ਵਧੀਆ ਵਾ ਤੇ ਥੋੜ੍ਹਾ ਬਹੁਤਾ ਨਾਲ ਇਹ ਵੀ ਲਾਉਣਾ ਚਾਹੀਦਾ ਤੇ ਲਾ ਕੇ ਵੇਖਣਾ ਚਾਹੀਦਾ। ਦੂਜਿਆਂ ਨਾਲੋਂ ਬੀਜ ਸਸਤਾ ਵਾ ਤੇ ਵਧੀਆ ਨਿਕਲਦਾ। ਆਪਦੇ ਖੇਤ ਥੋੜ੍ਹਾ ਜਿੱਥੇ ਤੁਸੀਂ ਪੰਜ ਏਕੜ ਲਾਉਣੇ, ਉੱਥੇ ਦੋ ਏਕੜ ਇਹ ਲਾ ਕੇ ਟਰਾਇਲ ਕਰ ਸਕਦੇ ਹੋ।
ਜੀ।